ਜੋ ਬਣਦੀ ਰਾਸ਼ੀ ਸੀਗੀ ਪੰਜ ਲੱਖ ਰੁਪਏ ਦੀ, ਉਹ ਤੁਹਾਡੇ ਤੱਕ ਨਹੀਂ ਪਹੁੰਚਦੀ ਕੀਤੀ।
ਸੁੱਖ ਦੁੱਖ ਦਾ ਆਉਣਾ। ਮੇਰੀ ਵਾਈਫ ਨੇ ਡਾਕਟਰਾਂ ਨੂੰ ਕਿਹਾ ਵੀ ਇਹ ਗਾਉਂਦੇ ਨਹੀਂ। ਡਾਕਟਰ ਕਹਿੰਦੇ ਆ ਵੀ ਗਾਉਣਾ ਤਾਂ ਦੂਰ ਦੀ ਗੱਲ ਆ, ਕੋਈ ਤੂੰ ਫਰਿਆਦ ਕਰ ਵੀ ਬੋਲੂ। ਜਦੋਂ ਕਿਸੇ ਨਾਮੀ ਕਲਾਕਾਰ ਕੋਲ ਜਾਈਏ ਨਾ, ਤਾਂ ਅਗਲੀ ਅੱਖਾਂ ਵੀ ਐਸੀ ਚਪੇੜ ਮਾਰਦਾ ਵੀ ਯਾਰ ਕਹਿੰਦਾ ਕੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪਾਲ ਸਿੰਘ ਰਠੌਰ, ਤੁਸੀਂ ਦੇਖ ਰਹੇ ਹੋ Pinda di awaj। ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਮੁਲਾਕਾਤ ਕਰਵਾਵਾਂਗੇ ਵੀਰ ਗੁਲਸ਼ਨ ਸਰੋਏ ਨਾਲ, ਜੋ ਕਿ ਬਹੁਤ ਅੱਛਾ ਗਾਉਂਦੇ ਵੀ ਆ, ਬਹੁਤ ਅੱਛਾ ਲਿਖਦੇ ਵੀ। ਤੇ ਇੱਕ ਸ਼ੋਅ ਚੱਲਿਆ ਸੀ ਕਿਸਮੇਂ ਕਿਤਨਾ ਹੈ ਦਮ, ਗੁਲਸ਼ਨ ਭਾਜੀ ਉਹਨਾਂ ਦੇ ਵਿੱਚੋਂ ਵਿਨਰ ਵੀ ਰਹੇ ਨੇ। ਅੱਜ ਸਾਰੀ ਗੱਲਬਾਤ ਕਰਾਂਗੇ ਤੇ ਆਓ ਸਵਾਗਤ ਕਰਦੇ। ਸਵਾਗਤ ਹੈ ਵੀਰ ਜੀ ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ Pinda di awaj ਵਿੱਚ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਹੋਰ ਵਧੀਆ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ? ਤੁਸੀਂ ਇੱਕ ਸ਼ੋਅ ਦੇ ਵਿੱਚ ਵਿਨਰ ਰਹੇ ਹੋ, ਛੇ ਸੱਤ ਮਹੀਨਿਆਂ ਤੋਂ ਤੁਸੀਂ ਗਾਇਬ ਜਿਹੇ ਹੋ ਗਏ, ਕਿਤੇ ਦਿਖਾਈ ਨਹੀਂ ਦਿੱਤੇ ਉਸ ਤੋਂ ਬਾਅਦ।
ਜੀ।
ਤੇ ਪਹਿਲਾਂ ਤਾਂ ਹੋਰ ਸਿਹਤਾਂ ਵੇਤਾਂ ਸਭ ਠੀਕ ਠਾਕ ਤੇ ਕਾਰੋਬਾਰ ਠੀਕ ਨੇ?
ਹਾਂ, ਕਾਰੋਬਾਰ ਠੀਕ ਹੈ ਜੀ।
ਚਲੋ ਵਧੀਆ। ਤੇ ਉਸ ਤੋਂ ਬਾਅਦ ਤੁਸੀਂ ਹੁਣ ਇਹ ਦੱਸੋ ਵੀ ਜਿਵੇਂ ਕਿ ਤੁਸੀਂ ਉਸ ਸ਼ੋਅ ਤੋਂ ਬਾਅਦ ਕਿਤੇ ਦਿਖਾਈ ਨਹੀਂ ਦਿੱਤੇ, ਨਾ ਇੰਸਟਾਗ੍ਰਾਮ ਤੇ, ਨਾ ਫੇਸਬੁੱਕ ਤੇ, ਨਾ ਕਿਸੇ ਹੋਰ ਸੋਸ਼ਲ ਮੀਡੀਆ ਐਪ ਤੇ ਤੁਸੀਂ ਕੋਈ ਹਾਜ਼ਰੀ ਨਹੀਂ ਲਵਾਈ, ਤੇ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਕੇ ਕੇ ਐਚ ਡੀ ਦੇ ਵਿੱਚ ਵਿਨਰ ਤੋਂ ਬਾਅਦ ਗੱਲ ਇਹ ਹੋ ਗਈ ਕਿ ਜੋ ਉਹਨਾਂ ਨੇ ਇਨਾਮ ਰੱਖਿਆ ਸੀ ਵੀ ਪੰਜ ਲੱਖ ਰੁਪਈਆ, ਤੇ ਮੈਨੂੰ ਲੱਗਿਆ ਵੀ ਸ਼ਾਇਦ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਸੰਵਰ ਜਾਊਗੀ, ਲੇਕਿਨ ਮੈਂ ਫਿਰ ਉਸੀ ਕਾਰਗੁਜ਼ਾਰੀ ਵਿੱਚ ਰਹਿ ਗਿਆ, ਜਿਹਦੇ ਕਰਕੇ ਮੈਂ ਆਪਣੀ ਕਬੀਲਦਾਰੀ ਦੇਖਦਾ, ਜ਼ਿੰਮੇਵਾਰੀ ਦੇਖਦਾ ਰਹਿ ਗਿਆ, ਜਿਹਦੇ ਕਰਕੇ ਹੁਣ ਗਾਇਕੀ ਵੱਲ ਮੈਂ ਥੋੜ੍ਹਾ ਜਿਹਾ ਘੱਟ ਗਿਆ, ਕਿਉਂਕਿ ਪਰਿਵਾਰ ਦਾ ਪਰਿਵਾਰ ਘਰ ਬਾਰ ਚਲਾਉਣ ਦੇ ਵਾਸਤੇ ਕੰਮ ਕਾਰ ਬਹੁਤ ਜ਼ਰੂਰੀ ਹੈ।
ਜੀ। ਜੀ।
ਸੰਗੀਤ ਇੱਕ ਸ਼ੌਂਕ ਸੀ ਮੇਰਾ ਵੀ ਮੈਂ ਅੱਗੇ ਆਵਾਂ ਕਿਸੇ ਨਾ ਕਿਸੇ ਤਰ੍ਹਾਂ ਮਿਹਨਤ ਕਰਕੇ ਕੋਸ਼ਿਸ਼ ਕਰਦਾ ਰਿਹਾ, ਆਇਆ ਵੀ ਅੱਗੇ, ਪਰ ਉਸ ਇਸ ਗੁਣਕਾਰੀ ਯਾਨੀ ਗੁਣ ਦਾ ਇਸ ਗੁਣ ਦੇ ਕਦਰਕਾਰ ਯਾਨੀ ਕਿ ਬਹੁਤ ਘੱਟ ਨੇ, ਜਿਹਦੇ ਕਰਕੇ ਮੈਂ ਥੋੜ੍ਹਾ ਜਿਹਾ ਰਹਿ ਗਿਆ ਰਹਿ ਗਿਆ।
ਮਤਲਬ ਤੁਸੀਂ ਉਸ ਸ਼ੋਅ ਦੇ ਵਿੱਚੋਂ ਵਿਨਰ ਰਹਿ ਚੁੱਕੇ ਹੋ, ਤੇ ਤੁਹਾਨੂੰ ਇੱਕ ਟਰਾਫੀ ਦੇ ਨਾਲ ਸਨਮਾਨਿਤ ਕੀਤਾ।
ਹਾਂਜੀ।
ਜੋ ਬਣਦੀ ਰਾਸ਼ੀ ਸੀਗੀ ਪੰਜ ਲੱਖ ਰੁਪਏ ਦੀ, ਉਹ ਤੁਹਾਡੇ ਤੱਕ ਨਹੀਂ ਪਹੁੰਚਦੀ ਕੀਤੀ ਗਈ।
ਨਹੀਂ ਹੋ।
ਤੁਸੀਂ ਕਦੇ ਉਹਨਾਂ ਨਾਲ ਕੋਈ ਗੱਲਬਾਤ, ਕੋਈ ਟੀਮ ਦੇ ਨਾਲ ਜਾਂ ਜੱਜ ਨਾਲ, ਕਿਸੇ ਨਾਲ ਕੋਈ ਸੰਪਰਕ ਕੀਤਾ ਵੀ ਇਹ ਮੇਰੇ ਨਾਲ ਕਿਉਂ ਧੋਖਾ ਕੀਤਾ ਗਿਆ ਇਸ ਤਰ੍ਹਾਂ?
ਹਾਂ, ਮੈਂ ਪੁੱਛਿਆ ਸੀ ਉਹਨਾਂ ਨੂੰ, ਕਾਲਸ ਹੁੰਦੇ ਨੇ ਉਹਨਾਂ ਦੇ, ਕਾਲਸ ਕਰਕੇ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਤੁਸੀਂ ਪੰਜ ਲੱਖ ਦਾ ਇਨਾਮ ਰੱਖਿਆ ਸੀ, ਤੁਸੀਂ ਉਸ ਬਾਰੇ ਤਾਂ ਗੱਲ ਕੀਤੀ ਨਹੀਂ।
ਜੀ।
ਉਹ ਕਹਿੰਦੇ ਵੀ ਤੁਹਾਡੀ ਜਿਹੜੀਆਂ ਸ਼ੋਰਟਸ ਵੀਡੀਓ ਬਣਾਈਆਂ ਨੇ ਨਾ, ਉਹ ਵੀ ਵਿਜੇਤਾ ਦੀਆਂ ਜਿੱਤੀਆਂ ਨੇ, ਵੀ ਉਹ ਵੀ ਤੁਹਾਡੇ ਤਾਂ ਦਿਖਾਈਆਂ ਜਾਣਗੀਆਂ ਜੇ ਤੁਸੀਂ ਅਠਾਰਾਂ ਹਜ਼ਾਰ ਰੁਪਏ ਜਮ੍ਹਾਂ ਕਰਵਾਓਗੇ।
ਜੀ।
ਅਤੇ ਮੈਂ ਕਿਹਾ ਜੀ ਉਹ ਤਾਂ ਮੇਰੇ ਕੋਲ ਹੈ ਨਹੀਂ। ਫਿਰ ਉਹਨਾਂ ਨੇ ਕੀ ਕਰਿਆ, ਜਾਣੀ ਉਹ ਜਿੱਥੋਂ ਸਟਾਰਟਿੰਗ ਕੀਤੀ ਹੈ ਗਾਉਣ ਦੀ, ਉੱਥੋਂ ਜਿੱਥੇ ਐਂਡ ਹੋਇਆ ਉੱਥੇ ਤੱਕ ਕੱਟ ਕੇ ਲਾ ਦਿੱਤਾ। ਨਾ ਇਹ ਦਿਖਾਇਆ ਵੀ ਹਾਂ ਇਹ ਬੰਦਾ ਜਿੱਤਿਆ ਵਾ, ਨਾ ਇਹ ਦਿਖਾਇਆ ਵੀ ਇਹ ਬੰਦੇ ਦਾ ਇਨਾਮ ਇਹਨੂੰ ਮਿਲ ਦੇਣਾ ਚਾਹੀਦਾ। ਇਨਾਮ ਦੀ ਗੱਲ ਕੀਤੀ, ਉਹ ਕਹਿੰਦੇ ਵੀ ਵੀ ਜਿ- ਜੋ ਹੋਰ ਵੀ ਜਿੰਨੇ ਵੀ ਗਾਉਣ ਆਏ ਨੇ, ਸਭ ਨੂੰ ਛੋਟੀ ਛੋਟੀ ਟਰੋਫੀਆਂ ਦਿੱਤੀਆਂ ਗਈਆਂ ਨੇ, ਵੀ ਤੁਹਾਡਾ ਪੈਸਾ ਉੱਧਰ ਟ੍ਰਾਂਸਫਰ ਕਰ ਦਿੱਤਾ, ਵੰਡ ਦਿੱਤਾ ਗਿਆ, ਤੁਸੀਂ ਉਸ ਵਿੱਚ ਖੁਸ਼ ਹੋ ਜਾਂ ਤੁਸੀਂ ਇਕੱਲੇ ਲੈ ਕੇ ਖੁਸ਼ ਹੋ?
ਜੀ।
ਮੈਂ ਕਿਹਾ ਜੀ ਇਹ ਚਲੋ ਜਿਵੇਂ ਤੁਹਾਨੂੰ ਠੀਕ ਲੱਗਦਾ।
ਜਾਣੀ ਕਿ ਰਲਾ ਮਿਲਾ ਕੇ ਕੀਤਾ ਉਹਨਾਂ ਨੇ ਧੋਖਾ ਹੀ ਹੈ।
ਕਹਿ ਸਕਦੇ ਹਾਂ।
ਕਿਸਮਤ ਨੇ ਵੀ ਕੁਝ ਬਹੁਤਾ ਸਾਥ ਨਹੀਂ ਦਿੱਤਾ। ਚਲੋ, ਪਰਮਾਤਮਾ ਦੀ ਨਿਗਾਹ ਸਭ 'ਤੇ ਮਿਹਰਬਾਨ ਹੁੰਦੀ ਹੈ, ਤੁਹਾਡੇ 'ਤੇ ਵੀ ਹੈ, ਕਿਉਂਕਿ ਤੁਹਾਨੂੰ ਸਰਸਵਤੀ ਨੇ ਬਹੁਤ ਅੱਛਾ ਗੁਣ ਦਿੱਤਾ ਹੈ। ਤੇ ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਮੇਰੀ ਫੈਮਿਲੀ 'ਚ ਜਸਟ ਕਹਿ ਲਓ ਹੁਣ ਮੇਰੀ ਵਾਈਫ ਆ, ਮੇਰਾ ਛੋਟਾ ਮੁੰਡਾ ਆ, ਮੇਰੀ ਗੁੜੀਆ ਵਾ, ਚਾਰ ਜੀ ਅਸੀਂ।
ਜੀ। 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 ਜੀ।
ਜੇ ਮੰਮੀ ਪਾਪਾ ਦੀ ਗੱਲ ਕਰੋ ਤਾਂ ਉੱਨੀ ਸੌ ਤਰਾਨਵੇਂ ਚੁਰਾਨਵੇਂ ਵਿੱਚ ਦੋਨਾਂ ਦੀ ਡੈਥ ਹੋ ਗਈ ਸੀ ਅਤੇ ਦਾਦਾ ਜੀ ਦੀ ਵੀ ਦੋ ਹਜ਼ਾਰ ਸੱਤ ਵਿੱਚ ਡੈਥ ਹੋ ਗਈ।
ਜੀ। ਜੀ।
ਮੇਰੇ ਬ੍ਰਦਰ ਵੀ ਆ, ਥੋੜ੍ਹਾ ਜਿਹਾ ਮੇਰੇ ਤੋਂ ਨਾਰਾਜ਼ ਨੇ, ਥੋੜ੍ਹਾ ਵੱਖਰਾ ਰਹਿੰਦੇ ਨੇ, ਅਤੇ ਚਲੋ ਰੱਬ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ਣ।
ਜੀ।
ਬਾਕੀ ਹੋਰ ਜਿਵੇਂ ਤਾਇਆ ਚਾਚਾ ਜੀ ਮੈਂ ਕਹਿ ਲਓ, ਉਹ ਤਾਂ ਹੈ ਨਹੀਂ ਗੇ ਆਪਣੀ ਜ਼ਿੰਦਗੀ 'ਚ।
ਠੀਕ ਹੈ।
ਬਚਪਨ ਤੋਂ ਹੀ ਨਹੀਂ ਸਾਥ ਦੇਖਿਆ ਕਿਸੇ ਦਾ।
ਤੇ ਤੁਸੀਂ ਲਿਖਦੇ ਵੀ ਬਹੁਤ ਅੱਛਾ ਹੋ, ਗਾਉਂਦੇ ਵੀ ਬਹੁਤ ਬਹੁਤ ਅੱਛਾ ਹੋ। ਤੇ ਤੁਸੀਂ ਕਿਹੜੇ ਸਿੰਗਰ ਨੂੰ ਜ਼ਿਆਦਾ ਮਤਲਬ ਕਿ ਪਸੰਦ ਕਰਦੇ ਹੋ ਕਿ ਮੈਂ ਬਸ ਇਸ ਸਿੰਗਰ ਦੇ ਹੀ ਗੀਤ ਸੁਣਾਂ?
ਗੀਤਕਾਰੀ ਦੇ ਮਾਮਲੇ ਵਿੱਚ, ਸੰਗੀਤਕਾਰੀ ਦੇ ਮਾਮਲੇ 'ਚ ਕਹਿ ਲਓ ਸਤਿੰਦਰ ਸਰਤਾਜ ਜੀ ਤੋਂ ਪ੍ਰਭਾਵਿਤ ਸੀ। ਉਹਨਾਂ ਦੀ ਸੋਚ ਵੀ ਬਾਕਮਾਲ ਸੋਚ ਆ, ਉਹਨਾਂ ਦੀ ਲਿਖਤ ਵੀ ਬਹੁਤ ਸੋਹਣੀ ਹੈ।
ਜੀ, ਬਹੁਤ ਅੱਛਾ।
ਖਬਰੇ ਕਿੱਥੋਂ ਕਿੱਥੋਂ ਬੋਲ ਲਿਆਉਂਦੇ, ਕਿੱਥੋਂ ਲਫ਼ਜ਼ ਲੈ ਕੇ ਆਉਂਦੇ ਆ ਜੀ, ਕਹਿ ਲਓ ਵੀ ਬਾਕਮਾਲ ਆ ਜੀ। ਉਹਨਾਂ ਤੋਂ ਹੀ ਜ਼ਿਆਦਾ ਪ੍ਰੇਰਿਤ ਹੋਇਆ।
ਜੀ।
ਦਰਅਸਲ ਜੀ ਮੈਂ ਉਦੋਂ ਉਸ ਟਾਈਮ ਮੈਂ ਅੱਠ ਹੀ ਪੜ੍ਹਿਆ ਸੀ।
ਜੀ।
ਦੋ ਹਜ਼ਾਰ ਅੱਠ ਦੇ ਵਿੱਚ ਮੈਂ ਅੱਠਵੀਂ ਕੀਤੀ ਸੀ ਅਤੇ ਛੁੱਟੀਆਂ ਦੇ ਟਾਈਮ ਮੈਂ ਧਾਗੇ ਕੱਢਦਾ ਹੁੰਦਾ ਸੀ।
ਜੀ।
ਬਹੁਤ ਜ਼ਿੰਦਗੀ ਦੇ ਵਿੱਚ ਬਹੁਤ ਕੋਈ ਉਤਾਰ ਚੜ੍ਹਾਅ ਆਉਂਦੇ ਨੇ।
ਜੀ।
ਛੋਟੀ ਉਮਰ, ਨਿੱਕੀ ਉਮਰ, ਜਿਵੇਂ ਤੁਹਾਨੂੰ ਦੱਸਿਆ ਵੀ ਸਾਥ ਕਿਸੇ ਦਾ ਹੈ ਨਹੀਂ, ਅਤੇ ਦੋਵੇਂ ਭਾਈ ਅਸੀਂ ਕੰਮ ਕਰਦੇ ਸੀਗੇ।
ਜੀ।
ਮੈਂ ਧਾਗੇ ਕੱਢਣ ਦਾ ਕਰਦਾ ਸੀ, ਮੇਰੇ ਭਰਾ ਉਹ ਲੱਗ ਜਾਂਦਾ ਹੁੰਦਾ ਸੀ।
ਜੀ।
ਤੇ ਉਹ ਧਾਗਾ ਕਟਿੰਗ ਕਰਦੇ ਮੇਰੇ ਭਰਾ ਨੇ ਮੈਨੂੰ ਇੱਕ ਲੈਪਟੋਪ ਛੋਟਾ ਜਿਹਾ ਹੁੰਦਾ, ਕੀ ਕਹਿੰਦੇ ਹੁੰਦੇ ਉਹਨੂੰ, ਆਈਪੋਡ, ਆਈਪੋਡ ਲੈ ਕੇ ਦਿੱਤਾ ਅਤੇ ਉਹ 'ਚ ਗਾਣੇ ਭਰਾ ਕੇ ਦਿੱਤੇ ਵੀ ਮੇਰਾ ਭਰਾ ਛੋਟਾ ਵੀ ਚੰਗੇ ਪਾਸੇ ਨੂੰ ਚੰਗੀ ਸੋਚ ਨੂੰ ਮੈਂ ਹਮੇਸ਼ਾ ਸੁਣਦਾ।
ਹਾਂਜੀ। ਜੀ।
ਉਸ ਵਕਤ ਮੈਂ ਸਤਿੰਦਰ ਸਰਤਾਜ ਜੀ ਦੇ ਗਾਣੇ ਸੁਣਦਾ ਹੁੰਦਾ ਸੀ।
ਤੇ ਮੈਂ ਚਾਹੁੰਦਾ ਵਾਂ ਕੁਛ ਨਾ ਕੁਛ ਤੁਹਾਡੀ ਕਲਮ 'ਚੋਂ ਲਿਖਿਆ, ਉਹਨਾਂ ਦੇ ਟੱਚ ਦਾ ਕੁਛ ਨਾ ਕੁਛ ਜ਼ਰੂਰ ਆਪਾਂ ਦਰਸ਼ਕਾਂ ਨੂੰ ਰੂਬਰੂ ਕਰਵਾਈਏ।
ਜੀ ਜ਼ਰੂਰ ਜੀ ਜ਼ਰੂਰ। ਸਤਿੰਦਰ ਸਰਤਾਜ ਜੀ ਦਰਅਸਲ ਮੈਂ ਆਪਣੇ ਗੁਰੂ ਮੰਨੀ ਬੈਠਾ ਹਾਂ।
ਜੀ।
ਇੰਨਾ ਚਾਹਵਾਨ ਸੀਗੇ ਕਿ ਰਾਤ ਨੂੰ ਡੇਢ ਵਜੇ ਤੱਕ, ਦੋ ਵਜੇ ਤੱਕ ਮੈਂ ਉਹਨਾਂ ਦੀ ਚਿੱਤਰਕਾਰੀਆਂ ਬਣਾਉਂਦਾ ਹੁੰਦਾ, ਤਸਵੀਰਾਂ ਬਣਾਉਂਦਾ ਹੁੰਦਾ ਸੀ।
ਜੀ।
ਅਤੇ ਉਹ ਵੀ ਤੁਹਾਨੂੰ ਮੈਂ ਦਿਖਾਵਾਂਗਾ ਜੀ ਜ਼ਰੂਰ।
ਜੀ, ਜ਼ਰੂਰ ਜੀ।
ਅਤੇ ਜਦੋਂ ਉਹਨਾਂ ਦੇ ਬਾਰੇ ਮੈਂ ਪੜ੍ਹਿਆ, ਜ਼ਿਆਦਾ ਲਿਖਿਆ, ਸੁਣਿਆ, ਅਤੇ ਮੈਨੂੰ ਵੀ ਨਹੀਂ ਪਤਾ ਲੱਗਿਆ ਕਿ ਮੇਰੇ ਅੰਦਰ ਕਦੋਂ ਉਹਨਾਂ ਦਾ ਵਾਸਾ ਹੋ ਗਿਆ ਕਿ ਉਹਨਾਂ ਦੀ ਹੂਬਹੂ ਉਹਨਾਂ ਦੀ ਉਹਨਾਂ ਦੀ ਤਰ੍ਹਾਂ ਗਾਉਣਾ ਲੱਗ ਗਾਉਣ ਲੱਗ ਗਿਆ ਜਾਂ ਉਹਨਾਂ ਦੀ ਤਰ੍ਹਾਂ ਲਿਖਣ ਲੱਗ ਗਿਆ।
ਜੀ।
ਸੋ ਇੱਕ ਛੋਟੀ ਜਿਹੀ ਕਲਮ ਪ੍ਰਮਾਨ ਕਰਨੀ।
ਜੀ, ਜ਼ਰੂਰ ਜੀ।
ਸੜਕ ਤੇ ਤੁਰਿਆ ਜਾਵੇ ਸੋਚਾਂ ਬਣਾਈ ਖਲਕਤ ਤੇਰੀ, ਬਣਾਈ ਖਲਕਤ ਤੇਰੀ। ਇੱਕ ਹੱਥ ਤੱਕੜੀ ਇੱਕ ਹੱਥ ਪੰਡ ਐ, ਇੱਕ ਹੱਥ ਤੱਕੜੀ ਇੱਕ ਹੱਥ ਪੰਡ ਐ, ਗੁਨਾਹਾਂ ਭਰੀ ਹੋਈ ਮੇਰੀ, ਗੁਨਾਹਾਂ ਭਰੀ ਹੋਈ ਮੇਰੀ। ਐਨੀ ਗੱਲ ਮੈਂ ਜਾਣ ਗਿਆ, ਪੰਡ ਖੁੱਲਣੀ ਦਰ ਤੇ ਮੇਰੀ, ਪੰਡ ਖੁੱਲਣੀ ਦਰ ਤੇ ਮੇਰੀ। ਸੜਕ ਤੇ ਤੁਰਿਆ ਜਾਵਾਂ ਸੋਚਾਂ ਬਣਾਈ ਖਲਕਤ ਤੇਰੀ। ਹਰ ਰਾਹ ਦੇ ਵਿੱਚ ਪੱਥਰ ਤੇ ਕੰਡੇ, ਅਹਿਸਾਸ ਕਰਾਉਣ ਦਾ ਡੇਰਾ, ਅਹਿਸਾਸ ਕਰਾਉਣ ਦਾ ਡੇਰਾ। ਜੇ ਖੁਸ਼ੀਆਂ ਹੀ ਸਭ ਲੈ ਬੈਠੇ, ਭੁੱਲ ਜਾਣਗੇ ਰਾਸਤਾ ਤੇਰਾ, ਭੁੱਲ ਜਾਣਗੇ ਰਾਸਤਾ ਤੇਰਾ। ਸੁੱਖ ਦੁੱਖ ਦਾ ਆਉਣਾ ਸੁੱਖ ਦੁੱਖ ਦਾ ਆਉਣਾ ਜ਼ਰੂਰੀ ਐ, ਤਾਈਓ ਬੁੱਕਤ ਪਾਉਣਗੇ ਤੇਰੀ, ਤਾਈਓ ਬੁੱਕਤ ਪਾਉਣਗੇ ਤੇਰੀ। ਸੜਕ ਤੇ ਤੁਰਿਆ ਜਾਵੇ ਸੋਚਾਂ ਬਣਾਈ ਖਲਕਤ ਤੇਰੀ, ਬਣਾਈ ਖਲਕਤ ਤੇਰੀ। ਇਹ ਆਪ ਦਾ ਲਿਖਿਆ ਜੀ ਗੀਤ।
ਵਾਹ ਜੀ ਵਾਹ, ਬਹੁਤ ਅੱਛੀ ਆਵਾਜ਼ ਆ ਤੁਹਾਡੀ ਤੇ ਬਹੁਤ ਅੱਛੀ ਕਲਮ ਹੈ।
ਧੰਨਵਾਦ। ਇਹ ਸਭ ਗੁਰੂ ਗੁਰੂ ਪੌਣਾਹਾਰੀ ਜੀ ਕਹਿ ਲਓ ਮੇਰਾ ਵੀ ਉਹਨਾਂ ਦਾ ਆਸ਼ੀਰਵਾਦ ਹੈ।
ਜੀ।
ਨਹੀਂ ਮੈਂ ਇਹਨਾਂ ਚੀਜ਼ ਵਿੱਚ ਕੋਈ ਐਸਾ ਗੁਣ ਨਹੀਂ ਹੈ।
ਤੇ ਤੁਸੀਂ ਆਫ ਕੈਮਰਾ ਦੱਸ ਰਹੇ ਸੀ ਕਿ ਮੇਰੇ ਐਕਸੀਡੈਂਟ ਦੇ ਨਾਲ ਸੱਟ ਲੱਗ ਗਈ ਸੀ। ਮੈਂ ਕਹਿੰਦਾ ਉਸ ਬਾਰੇ ਵੀ ਥੋੜ੍ਹਾ ਜਿਹਾ ਆਪਾਂ ਦਰਸ਼ਕਾਂ ਨੂੰ ਜ਼ਰੂਰ ਦੱਸੀਏ ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗੇ ਕਿਹੋ ਜਿਹੀ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਆਏ ਆ, ਕਿੰਨੇ ਦੁੱਖ ਦੇਖੇ ਆ ਤੇ ਕਿਸਮਤ ਵੀ ਕਿੱਥੇ ਕਿੱਥੇ ਠੇਡਾਂ ਮਾਰਦੀ ਹੈ। ਜ਼ਰੂਰ ਇੱਕ ਵਾਰੀ ਆਪਾਂ ਦਰਸ਼ਕਾਂ ਦੇ ਨਾਲ ਇਹ ਗੱਲ ਸਾਂਝੀ ਕਰੀਏ।
ਦਰਅਸਲ ਮੈਂ ਜੀ ਹੁਣ ਆਟੋ ਦਾ ਕੰਮ ਚਲਾਉਂਦਾ, ਆਟੋ ਦਾ ਕੰਮ ਕਰਦਾ ਜੀ, ਮੈਂ ਘਰ ਚੱਲਦਾ ਜੀ ਮੇਰਾ।
ਜੀ। ਜੀ।
ਬਾਰਾਂ ਸਾਲ ਮੈਂ ਫੋਲਡਿੰਗ ਕਰਦਾ ਸੀ ਫੈਕਟਰੀ ਲਾਈਨ ਦੇ ਵਿੱਚ।
ਜੀ।
ਦਰਅਸਲ ਆਟੋ ਚਲਾਉਣ ਤੋਂ ਪਹਿਲਾਂ ਘਰ ਕੰਮ ਤੋਂ ਘਰ ਨੂੰ ਆਉਂਦਾ ਸੀ।
ਜੀ।
ਵੀ ਐਕਸੀਡੈਂਟ ਮੇਰਾ ਵੀ ਮੋਟਰਸਾਈਕਲ 'ਤੇ ਸੀਗਾ, ਐਕਸੀਡੈਂਟ ਬਹੁਤ ਤੱਕੜ ਹੋਇਆ, ਜਿਹਦੇ ਕਰਕੇ ਮੇਰੇ ਨਾ ਜਾਣੀ ਮਣਕੇ ਉੱਪਰਲੇ ਚਾਰ ਮਣਕੇ, ਉੱਪਰਲੇ ਤੇ ਤਿੰਨ ਮਣਕੇ ਨੀਚਲੇ ਸਪਰਿੰਗ ਖੁੱਲ੍ਹ ਗਏ, ਗੈਪ ਪੈ ਗਿਆ, ਦਬ ਗਏ।
ਜੀ। ਜੀ। ਜੀ।
ਉਸ ਚੀਜ਼ ਦਾ ਜਾਣੀ ਇਲਾਜ ਬਹੁਤ ਕਰਾਇਆ ਪਰ ਬਹੁਤ ਇੰਨਾ ਫਰਕ ਨਹੀਂ ਪਿਆ।
ਜੀ।
ਥੋੜ੍ਹਾ ਬਹੁਤਾ ਥੋੜ੍ਹਾ ਬਹੁਤਾ ਕਰਦਿਆਂ ਕਰਾਉਂਦਿਆਂ ਕੋਈ ਇਲਾਜ ਕਰਾਉਣ ਵਾਲਾ ਵੀ ਇੰਨਾ ਹੈ ਨਹੀਂ। ਮੇਰੇ ਸਹੁਰਾ ਸਾਹਿਬ ਜੀ ਨੇ, ਉਹਨਾਂ ਨੇ ਬਹੁਤ ਮੇਰੀ ਹੈਲਪ ਕੀਤੀ ਹੈ।
ਜੀ।
ਉਹਨਾਂ ਦੀ ਬਦੌਲਤ ਅੱਜ ਮੈਂ ਥੋੜ੍ਹਾ ਜਿਹਾ ਉੱਠਣ ਬੈਠਣ ਕੰਮ ਕਾਰ ਕਰਨ ਜੋਗਾ ਹੋਇਆ ਹਾਂ।
ਜੀ।
ਉਹਨਾਂ ਨੇ ਮੈਨੂੰ ਦੇਖਿਆ ਕਰਿਆ। ਹੁਣ ਥੋੜ੍ਹਾ ਜਿਹਾ ਠੀਕ ਹੈ, ਪਰ ਚੰਗੀ ਤਰ੍ਹਾਂ ਪ੍ਰੋਪਰਲੀ ਕਹਿ ਲਓ ਤਾਂ ਮਣਕੇ ਮੇਰੇ ਉੱਪਰਲੇ ਉੱਪਰਲੇ ਤਿੰਨ ਮਣਕੇ ਠੀਕ ਨਹੀਂ ਹੈ, ਜਿਹਦੇ ਕਰਕੇ ਕੰਮ ਕਰਨ 'ਚ ਮੈਨੂੰ ਬੜੀ ਦਿੱਕਤ ਆਉਂਦੀ।
ਜੀ।
ਉਸ ਤੋਂ ਇਲਾਵਾ ਇੱਕ ਜ਼ਿੰਦਗੀ ਦੇ ਵਿੱਚ ਕੀ ਕਹੀਏ, ਇੱਕ ਹਾਦਸਾ ਮੇਰੇ ਨਾਲ ਐਸਾ ਹੋਇਆ ਵਾ ਦੋ ਹਜ਼ਾਰ ਇੱਕੀ 'ਚ, ਜਿਹਨੂੰ ਬਿਆਨ ਕਰਨਾ ਮੇਰੇ ਲਈ ਬਹੁਤ ਔਖਾ ਹੈ।
ਜੀ।
ਮੈਂ ਕਹਿ ਲਓ ਬਹੁਤ ਬਹੁਤ ਹੀ ਔਖਾ ਹੈ। ਉਸ ਹਾਦਸੇ ਤੋਂ ਬਾਅਦ ਮੇਰੀ ਜ਼ਿੰਦਗੀ ਬਦਲ ਗਈ। ਉਹ ਇਸ ਤਰ੍ਹਾਂ ਵੀ ਇੰਨਾ ਕਹਿ ਸਕਦਾ ਕਿ ਹਸਪਤਾਲ ਦੇ ਵਿੱਚ ਨਾ ਮੈਂ ਜੀ ਤਿੰਨ ਮਹੀਨੇ ਜਦੋਂ ਰਿਹਾ, ਮੈਂ ਮੂੰਹ ਰਾਹੀਂ ਲੈਟਰਿਨ ਕਰਦਾ, ਅੰਦਰ ਦੀਆਂ ਨਾੜਾਂ ਫਟ ਕੇ ਪਈ ਸੀ।
ਜੀ।
ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਵੀ ਕਹਿੰਦੇ ਵੀ ਇਹ ਬਚਣਾ ਮੁਸ਼ਕਿਲ ਹੈ। ਜੋ ਮੇਰੇ ਗੁਰੂ ਬਾਬਾ ਬਾਲਕ ਨਾਥ ਜੀ ਹੈ ਨਾ, ਜੋ ਮੈਂ ਉਹਨਾਂ ਦੀ ਸੇਵਾ ਕਰਦਾ, ਇੱਕ ਉਹਨਾਂ ਦੀ ਸੇਵਾ, ਇੱਕ ਮੇਰੇ ਜਿਹੜੇ ਪਤਨੀ ਹੈ, ਮੇਰੀ ਵਾਈਫ ਆ, ਉਹਨਾਂ ਦੀ ਸੇਵਾ ਮੇਰੇ ਪ੍ਰਤੀ। ਪਤਾ ਨਹੀਂ ਉਹਦੇ ਪਿਆਰ ਨੇ, ਪਤਾ ਨਹੀਂ ਉਹ ਸੇਵਾ ਨੇ, ਬਾਬਾ ਜੀ ਦੇ ਆਸ਼ੀਰਵਾਦ ਨੇ ਮੈਨੂੰ ਫਿਰ ਉਸ ਮੌਤ ਦੇ ਮੂੰਹ 'ਚ ਕੱਢ ਲਿਆ, ਜਿਹਦੇ ਕਰਕੇ ਮੈਂ ਅੱਜ ਬੈਠਾ ਤੁਹਾਡੇ ਸਾਹਮਣੇ ਬੈਠਾ ਕੰਮ ਕਾਰ ਕਰ ਰਿਹਾ।
ਜੀ।
ਸ਼ੁਕਰ ਹੈ ਪਰਮਾਤਮਾ ਦਾ, ਜਿਹਦੇ ਕਰਕੇ ਮੈਨੂੰ ਇਹ ਦੁਬਾਰਾ ਗਾਉਣ ਦਾ ਇਹ ਮੌਕਾ ਮਿਲ ਰਿਹਾ ਹੈ। ਜੀ ਗਾਉਣ ਪਿੱਛੇ ਕਈ ਵਾਰ ਮੈਂ ਹਿੰਮਤ ਹਾਰ ਗਿਆ ਸੀਗਾ।
ਜੀ।
ਮੇਰੀ ਵਾਈਫ ਨੇ ਡਾਕਟਰਾਂ ਨੂੰ ਕਿਹਾ ਵੀ ਇਹ ਗਾਉਂਦੇ ਨਹੀਂ।
ਜੀ।
ਵੀ ਡਾਕਟਰ ਕਹਿੰਦੇ ਆ ਵੀ ਗਾਉਣਾ ਤਾਂ ਦੂਰ ਦੀ ਗੱਲ ਆ ਕੁੜੀਏ, ਤੂੰ ਫਰਿਆਦ ਕਰ ਵੀ ਇਹ ਬੋਲਣ ਲੱਗ।
ਜੀ।
ਤੁਸੀਂ ਮੰਨੋਗੇ, ਉਸ ਟਾਈਮ ਮੈਂ ਪਾਣੀ ਵੀ ਨਹੀਂ ਮੇਰੇ ਮੂੰਹ 'ਚ ਜਾਂਦਾ ਸੀ। ਮੇਰੇ ਪਾਈਪ ਨਲੀ ਪਈ ਹੋਈ ਸੀ ਤੇ ਮੈंने ਲਗਾਤਾਰ ਉਹ ਪਾਈਪ ਦੇ ਜ਼ਰੀਏ ਮੈਨੂੰ ਪਾਣੀ, ਲਿਕੁਇਡ ਚੀਜ਼ਾਂ ਮਾੜੀ ਮੋਟੀਆਂ ਮਿਲਦੀਆਂ।
ਜੀ।
ਥੋੜ੍ਹਾ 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 ਕਰਕੇ ਥੋੜ੍ਹਾ ਸਮਾਂ ਬਦਲਦਾ ਗਿਆ। ਅੱਜ ਵੀ ਨੁਕਸ ਹੈ, ਚੰਗੀ ਤਰ੍ਹਾਂ ਪ੍ਰੋਪਰਲੀ ਮੈਂ ਰੋਟੀ ਨਹੀਂ ਖਾ ਸਕਦਾ।
ਜੀ।
ਹਲਕਾ ਫੁਲਕਾ ਦਾਲ ਦੂਲ ਭਿਉਂ ਕੇ ਕੱਸ ਕੇ ਟਾਈਮ ਪਾਸ ਕਰੀ ਜਾਂਦੇ ਹੈ ਜੀ।
ਜੀ।
ਫਿਰ ਵੀ ਚਲੋ ਸ਼ੁਕਰ ਸ਼ੁਕਰ ਹੈ ਵੀ ਉਸ ਘੜੀ ਨਾਲੋਂ ਇਹ ਘੜੀ ਕਿਤੇ ਸੁਲੱਖਣੀ ਆ, ਆਸਾਨ ਹੈ।
ਜੀ।
ਇਹ ਵੀ ਚਲੋ ਮੇਰੀ ਵਾਈਫ ਮੇਰੇ ਨਾਲ ਆ, ਉਹਦਾ ਹੌਸਲਾ, ਉਹਦਾ ਪਿਆਰ ਆ। ਪਤਾ ਨਹੀਂ ਬੱਚਿਆਂ ਦੇ ਮੂੰਹ ਨੂੰ ਰੱਬ ਨੇ ਮੈਨੂੰ ਰੱਖਿਆ ਵਾ।
ਜੀ।
ਕੁਛ ਤੁਹਾਡੇ ਵਰਗੇ ਭਰਾਵਾਂ ਨੇ ਜੋ ਇੰਨਾ ਪਿਆਰ ਕਰਦੇ ਆ,
ਜੀ।
ਇਹ ਨਾ ਇਹੀ ਪਿਆਰ ਕਰਕੇ ਬਚਿਆ ਹੋਇਆ ਮੈਂ।
ਤੁਹਾਨੂੰ ਲੱਗਦਾ ਜੇ ਤੁਸੀਂ ਉਸ ਸ਼ੋਅ ਦੇ ਵਿੱਚੋਂ ਵਿਨਰ ਹੋਏ ਸੀ, ਜੇ ਉਸ ਪੰਜ ਲੱਖ ਦੀ ਨਕਦ ਰਾਸ਼ੀ ਦੇ ਨਾਲ ਤੁਹਾਨੂੰ ਉਹ ਸਨਮਾਨਿਤ ਕਰਦੇ, ਤਾਂ ਉਸ ਪੈਸੇ ਦੇ ਨਾਲ ਤੁਹਾਡੇ ਹਾਲਾਤ ਜਿਹੜੇ ਨੇ ਕੁਛ ਵਧੀਆ ਢੰਗ ਦੇ ਨਾਲ ਤੁਸੀਂ ਫਿਊਚਰ ਆਪਣਾ ਬਣਾ ਸਕਦੇ ਸੀ, ਕੁਛ ਘਰ ਦਾ ਵੀ, ਕੁਛ ਆਪਣੀ ਗਾਇਕੀ ਬਾਰੇ ਵੀ, ਕੁਛ ਆਪਣਾ ਇਲਾਜ ਵੀ ਵਧੀਆ ਪ੍ਰੋਪਰਲੀ ਕਰਵਾ ਸਕਦੇ ਹੋ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਜ਼ਿੰਦਗੀ ਦੇਖੋ ਸਾਰਾ ਹੈ ਹੀ ਖੇਡ ਪੈਸਿਆਂ ਦੀ ਹੈ ਜੀ।
ਜੀ।
ਤੇ ਉਸ ਸ਼ੋਅ ਦੇ ਵਿੱਚ ਵੀ ਦਰਅਸਲ ਪੈਸਿਆਂ ਖਾਤਰ ਹੀ ਗਏ ਸੀਗੇ ਵੀ ਸ਼ਾਇਦ ਘਰ ਦੇ ਹਾਲਾਤ ਬਦਲ ਜਾਣ, ਦਿਨ ਬਦਲ ਜਾਣ।
ਜੀ।
ਤੋਂ ਇਕੱਲੇ ਨੂੰ, ਇਕੱਲੇ ਦੇ ਸਿਰ ਜਦੋਂ ਜ਼ਿੰਮੇਵਾਰੀ ਹੋਵੇ, ਹਰੇਕ ਚੀਜ਼ ਜਦੋਂ ਦੇਖਣੀ ਹੋਵੇ ਨਾ, ਬਹੁਤ ਔਖਾ ਹੋ ਜਾਂਦਾ, ਕਿਉਂਕਿ ਹਰ ਇੱਕ ਇਨਸਾਨ ਸਹਾਰਾ ਭਾਲਦਾ।
ਜੀ। ਜੀ।
ਸਭ ਤੋਂ ਵੱਡਾ ਸਹਾਰਾ ਹੀ ਉਹ ਮਾਲਕ ਦਾ ਹੈ, ਜੋ ਸਭ ਨੂੰ ਸਹਾਈ ਹੋ ਕੇ ਖੜ੍ਹਦਾ ਹੈ, ਕਿਸੇ ਨਾ ਕਿਸੇ ਰੂਪ 'ਚ ਖੜ੍ਹਦਾ ਹੈ।
ਹਾਂ। ਜੀ।
ਅਸੀਂ ਵੀ ਚਲੋ ਆਸ ਆਸ ਹੀ ਹੁੰਦੀ ਹੈ ਜੀ ਬੰਦੇ ਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਮਿਹਨਤ ਕਰਕੇ ਅੱਗੇ ਆਉਣ ਦੀ, ਵੀ ਆਪਣੇ ਹਰੇਕ ਬੰਦਾ ਆਪਣੇ ਦਿਨ ਬਦਲਣਾ ਚਾਹੁੰਦਾ ਹੈ, ਮਿਹਨਤ ਕਰਕੇ ਦਿਨ ਬਦਲਣਾ ਚਾਹੁੰਦਾ ਹੈ।
ਜੀ।
ਮੈਂ ਵੀ ਇੱਕ ਇਹ ਆਸ ਰੱਖੀ ਸੀ ਕਿ ਸ਼ਾਇਦ ਮੇਰੀ ਵੀ ਇਹ ਜ਼ਿੰਦਗੀ ਬਦਲ ਜੂਗੀ, ਪਰ ਜਦੋਂ ਪਤਾ ਲੱਗਿਆ ਵੀ ਉਹਨਾਂ ਨੇ ਅਖੀਰ ਐਂਡ 'ਤੇ ਆ ਕੇ ਮੈਨੂੰ ਇਹ ਗੱਲ ਕਹਿ ਤੀ ਵੀ ਜੋ ਤੁਹਾਨੂੰ ਟਰੋਫੀ ਦੇ ਦਿੱਤੀ ਹੈ, ਬਸ ਇਹੀ ਤੁਹਾਡੇ ਲਈ ਸਾਰਾ ਕੁਛ ਹੈ, ਇਹੀ ਆ ਬਸ ਸਾਡੇ ਕੋਲ ਤੁਹਾਨੂੰ ਦੇਣ ਲਈ, ਹੋਰ ਅਸੀਂ ਕੁਛ ਨਹੀਂ ਦੇ ਸਕਦੇ।
ਜੀ।
ਇਹ ਪਰਸਨਲੀ ਗੱਲਾਂ ਫੋਨ 'ਤੇ ਮੈंने ਕੀਤੀਆਂ ਵੀ ਜੇ ਤੁਸੀਂ ਅਸੀਂ ਸਾਰਿਆਂ ਨੂੰ ਟਰੋਫੀਆਂ ਨਿੱਕੀਆਂ ਨਿੱਕੀਆਂ ਦੇਣੀਆਂ, ਸਾਰੇ ਨਾਰਾਜ਼ ਹੁੰਦੇ ਨੇ, ਅਤੇ ਵੀ ਵੀ ਤੁਹਾਨੂੰ ਇਕੱਲੇ ਨੂੰ ਦੇ ਦਈਏ ਤਾਂ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਇਹ ਕਰਨ ਲੱਗ ਗਏ ਸੀ ਮੈਨੂੰ।
ਜੀ।
ਮੈਂ ਕਿਹਾ ਜੀ ਤੁਸੀਂ ਤਾਂ ਉੱਤੇ ਲਿਖਿਆ ਹੋਇਆ ਵੀ ਪੰਜ ਲੱਖ ਇਨਾਮ ਫਸਟ ਪ੍ਰਾਈਜ਼ ਵਾਲਿਆਂ ਨੂੰ, ਸੈਕਿੰਡ ਵਾਲਿਆਂ ਨੂੰ ਇੰਨਾ ਇੰਨਾ, ਤੇ ਤੁਸੀਂ ਮੈਂ ਉਹ ਗੱਲ ਨਹੀਂ ਨਾ ਕੀਤੀ ਹੈਗੀ। ਕਹਿੰਦੇ ਇਹ ਸਰ ਪ੍ਰਾਈਵੇਟ ਸ਼ੋਅ ਆ, ਇਹ ਸ਼ੋਅ ਨਹੀਂ।
ਜੀ
ਇੰਨੀ ਗੱਲ ਕਹਿ ਕੇ ਉਹਨਾਂ ਨੇ ਬਿਠਾ ਦਿੱਤੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਨਹੀਂ ਤਾਂ ਆਪ ਅੱਜ ਦਾ ਮੇਰਾ ਅੱਜ ਦਾ ਦਿਨ ਮੇਰਾ ਵਧੀਆ ਹੋਣਾ ਸੀ, ਸ਼ਾਇਦ ਮੈਂ ਵੀ ਉਹਨਾਂ ਮੇਰੇ ਅੱਗੇ ਭਰਾਵਾਂ ਨਾਲ ਮੈਂ ਖੜ੍ਹਾ ਹੋ ਜਾਂਦਾ।
ਜੀ।
ਜੇ ਮੇਰੇ ਕੋਲ ਦੋ ਚਾਰ ਪੈਸੇ ਹੁੰਦੇ, ਮੈਂ ਆਪਣਾ ਲਾਈਫ ਸੈੱਟ ਕਰਦਾ, ਅੱਗੇ ਵੱਧਦਾ, ਮੈਂ ਆਪਣੇ ਪਰਿਵਾਰ ਨੂੰ ਵਧੀਆ ਕਰਦਾ, ਆਪਣੀ ਸਿਹਤ ਨੂੰ ਵਧੀਆ ਕਰਦਾ। ਮੇਰੇ ਵਰਗੇ ਜਿਹੜੇ ਮੇਰੇ ਹੋਰ ਗੁਣਕਾਰੀ ਵੀਰ ਨੇ ਇੱਥੇ ਰੁਲਦੇ ਫਿਰਦੇ ਆ, ਗੁਣ ਦੀ ਕਦਰ ਨਹੀਂ ਹੈ, ਉਹਨਾਂ ਨੂੰ ਵੀ ਜ਼ਰੂਰ ਨਾਲ ਹੌਸਲਾ ਲੈ ਕੇ ਤੁਰਦਾ ਵੀ ਹਾਂ ਮੇਰਾ ਭਰਾ, ਮੈਂ ਭਰਾਵਾਂ ਦੇ ਨਾਤੇ ਜ਼ਰੂਰ, ਲੇਕਿਨ ਗਾਂਹ ਦਾ ਕੁਛ ਕੋਈ ਦਿਸੇ ਨਹੀਂ।
ਜੀ। ਜੀ
ਬਾਕੀ ਇਹ ਗਾਇਕੀ ਲਾਈਨ ਦੇ ਵਿੱਚ ਮੈਂ ਕਾਫੀ ਕਲਾਕਾਰਾਂ ਕੋਲੇ ਗਿਆ ਵਾਂ। ਚਲੋ ਮੈਂ ਨਾਮ ਨਹੀਂ ਲਵਾਂਗਾ, ਨਾਮ ਨਹੀਂ ਲਵਾਂਗਾ, ਲੇਕਿਨ ਕਿਸੇ ਕਲਾਕਾਰ ਨੇ ਨਾ ਬਾਂਹ ਨਹੀਂ ਫੜੀ।
ਜੀ ਜੀ ਜੀ
ਹਰੇਕ ਨੇ ਇੱਕ ਚੀਜ਼ ਰੱਖੀ ਆ, ਸਾਲ 'ਚ ਮੈਂ ਪਰਦਾ ਖੋਲ੍ਹਦਾ ਨਹੀਂ। ਇੱਕ ਗੱਲ ਮੈਂ ਜ਼ਰੂਰ ਕਹਿੰਦਾ ਖੁੱਲ੍ਹ ਕੇ, ਜਦੋਂ ਕਿਸੇ ਨਾਮੀ ਕਲਾਕਾਰ ਕੋਲੇ ਜਾਈਏ ਨਾ, ਤਾਂ ਅਗਲੇ ਅੱਗੋਂ ਦੀ ਐਸੀ ਚਪੇੜ ਮਾਰਦਾ ਵੀ ਤੇਰਾ ਪਹਿਲਾਂ ਕੀ ਆਇਆ, ਤੂੰ ਪਹਿਲਾਂ ਕੀ ਕੀਤਾ, ਤੇਰੇ 'ਤੇ ਪੈਸਾ ਲਾਵਾਂਗੇ ਅਸੀਂ, ਤੇਰੇ ਲਿਖੇ ਲਿਖਤ ਗਾ ਦਿੰਦੇ ਹਾਂ ਅਸੀਂ, ਲਿਖ ਇੱਕ ਚੀਜ਼ 'ਤੇ ਗਾਵਾਂਗੇ, ਜਾਂ ਤਾਂ ਤੇਰਾ ਨਾਮ ਨਹੀਂ ਲੈਣਾ, ਜੇ ਤੂੰ ਆਪਣਾ ਨਾਮ ਵਿੱਚ ਕਮਾਉਣਾ ਚਾਹੁੰਦਾ ਹੈ ਤਾਂ ਫਿਰ ਤੈਨੂੰ ਪੈਸੇ ਦੇਣੇ ਪੈਣਗੇ।
ਜੀ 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 ਜੀ। ਇਹ ਅੱਜ ਦੇ ਸਿੰਗਰਾਂ ਦੀ ਬਹੁਤ ਵੱਡੀ ਇਹ ਗੱਲਬਾਤ ਆ, ਜੋ ਕਿ ਪੈਸੇ ਨੂੰ ਲੈ ਕੇ ਜਾਂ ਨਾਮ ਨੂੰ ਲੈ ਕੇ ਹਮੇਸ਼ਾ ਹੀ ਇੱਕ ਰਾਈਟਰ ਨਾਲ, ਇੱਕ ਕਲਾਕਾਰ ਨਾਲ ਹਮੇਸ਼ਾ ਹੀ ਧੋਖਾ ਕਰਦੇ ਨੇ, ਜਦ ਕਿ ਉਹਨਾਂ ਨੇ ਇੰਨੀ ਮਿਹਨਤ ਕੀਤੀ ਹੁੰਦੀ ਆ। ਅੱਖਾਂ ਦੇ ਨੀਚੇ ਕਾਲੇ ਦਾਗ ਪੈ ਜਾਂਦੇ ਆ ਜਦੋਂ ਇੱਕ ਰਾਈਟਰ ਕਿਸੇ ਚੀਜ਼ ਦੇ ਉੱਪਰ, ਕਿਸੇ ਟੋਪਿਕ ਦੇ ਉੱਪਰ ਰਿਸਰਚ ਕਰਕੇ ਉਸ ਚੀਜ਼ ਨੂੰ ਵਧੀਆ ਢੰਗ ਦੇ ਨਾਲ ਲਿਖਦਾ ਵਾ। ਬਹੁਤ ਮਾੜੀ ਗੱਲ ਆ, ਜਦ ਕਿ ਹਮੇਸ਼ਾ ਹੀ ਆਪਣੇ ਤੋਂ ਨੀਵੇਂ ਦੀ ਬਾਂਹ ਫੜਨੀ ਚਾਹੀਦੀ ਆ। ਅਤੇ ਵੀਰ ਜੀ, ਮੈਂ ਇਹ ਚਾਹੁੰਦਾ ਵਾਂ ਦਰਸ਼ਕਾਂ ਨੂੰ ਆਪਾਂ ਹੁਣ ਕੋਈ ਇੱਕ ਹੋਰ ਲਾਈਨ ਸੁਣਾਈਏ ਤਾਂ ਕਿ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਚਾਨਣ ਹੋਵੇ ਕਿ ਕਿੱਥੇ ਕੁ ਤੱਕ ਤੁਹਾਡੀ ਗਾਇਕੀ ਜਾ ਰਹੀ ਹੈ ਅਤੇ ਕਿੱਥੇ ਕੁ ਤੱਕ ਤੁਹਾਡੀ ਕਲਮ ਜਾ ਰਹੀ ਹੈ।
ਜੀ ਜੀ ਜ਼ਰੂਰ।
ਜੀ
ਮੈਂ ਇੱਕ ਹੋਰ ਸਰਤਾਜ ਜੀ ਦੇ ਟੱਚ ਦਾ ਹੀ ਸੁਣਾ ਦਿੰਦਾ ਜੀ, ਉਹ ਵੀ ਮੇਰੇ ਆਪ ਦਾ ਲਿਖਿਆ ਹੋਇਆ, ਬਹੁਤ ਟਾਈਮ ਪਹਿਲਾਂ ਦੀ ਗੱਲ ਆ।
ਜੀ ਜੀ
ਤੇ ਸਰਤਾਜ ਜੀ ਨਾਲ ਹੀ ਰਿਲੇਟਿਵ ਆ, ਕਹਿਣ ਦਾ ਮਤਲਬ ਵੀ ਜਦੋਂ ਉਹਨਾਂ ਨਾਲ ਮੁਲਾਕਾਤ ਕਾਫੀ ਮੈਂ ਕਰਨੀ ਚਾਹੀ, ਭੱਜਿਆ ਨੱਠਿਆ ਮੈਂ ਗਿਆ, ਬਹੁਤ ਗਿਆ, ਪਰ ਜਦੋਂ ਅੱਗਿਓਂ ਅਸਿਸਟੈਂਟ ਜਿਹੜੇ ਬੈਠੇ ਹੁੰਦੇ ਆ, ਉਹ ਗੱਲਬਾਤ ਫੋਨ ਦੇ ਉੱਤੇ ਹੀ ਲਾਰੇਬਾਜ਼ੀ ਚੱਲਦੇ ਸੀਗੇ ਵੀ ਅੱਜ ਉੱਥੇ ਨੇ, ਅੱਜ ਉੱਥੇ ਨੇ, ਮੈਂ ਤੁਹਾਡੀ ਗੱਲ ਨਹੀਂ ਕਰਾ ਸਕਦਾ।
ਜੀ ਜੀ
ਥੋੜ੍ਹਾ ਜਿਹਾ ਠੇਸ ਲੱਗ ਗਈ ਮਨ ਨੂੰ।
ਜੀ।
ਤੇ ਉਸ ਚੀਜ਼ 'ਤੇ ਮੈਂ ਕਿਹਾ ਜੀ ਸਰਤਾਜ ਜੀ ਜੇ ਹੁੰਦੇ ਤੇ ਉਹ ਕੀ ਲਿਖਦੇ, ਕੁਛ ਉਸ ਤਰ੍ਹਾਂ ਦਾ ਲਿਖਿਆ।
ਹਾਂਜੀ, ਹਾਂ ਜੀ।
ਕੱਢ ਸੁੱਟਿਆ ਦਿਲੋਂ ਦਿਲ ਦਾ, ਕਿਹੜਾ ਯਾਰ ਤੇ ਕਿਹੜਾ ਪਿਆਰ। ਕੱਢ ਸੁੱਟਿਆ ਦਿਲੋਂ ਦਿਲ ਦਾ, ਕਿਹੜਾ ਯਾਰ ਤੇ ਕਿਹੜਾ ਪਿਆਰ। ਜਿਹੜੇ ਕਰਦੇ ਸਾਨੂੰ ਸੀ ਪਿਆਰ, ਅੱਜ ਖਾਣ ਸਾਡੇ ਤੋਂ ਖਾਰ। ਸਾਡੇ ਮੋਢਿਆਂ ਉੱਤੇ ਪੈਰ ਰੱਖ ਕੇ, ਓ ਸਾਡੇ ਮੋਢਿਆਂ ਉੱਤੇ ਪੈਰ ਰੱਖ ਕੇ ਹੋ ਗਏ ਇਸ਼ਕ ਚਨਾ ਚੋਂ ਬਾਹਰ। ਆਪ ਜਾ ਗੈਰਾਂ ਨਾਲ ਲਾਈਆਂ, ਸਾਨੂੰ ਡੋਬ ਗਏ ਵਿਚਕਾਰ। ਆਪ ਜਾ ਗੈਰਾਂ ਨਾਲ ਲਾਈਆਂ, ਸਾਨੂੰ ਡੋਬ ਗਏ ਵਿਚਕਾਰ।
ਵਾਹ ਜੀ ਵਾਹ, ਬਹੁਤ ਸੋਹਣੇ ਅਲਫਾਜ਼। ਤੇ ਤੁਸੀਂ ਸ਼ੈਰੀ ਮਾਨ ਦੀ ਗੱਲ ਕਰਦੇ ਸੀ, ਇੱਕ ਮੈਂ ਗੀਤ ਲਿਖਿਆ ਸੀਗਾ ਸ਼ੈਰੀ ਮਾਨ ਦੇ ਲਈ, ਉਹ ਕੀ ਸਟੋਰੀ ਸੀਗੀ?
ਸ਼ੈਰੀ ਮਾਨ ਜੀ ਵਾਸਤੇ ਜੀ ਚੰਡੀਗੜ੍ਹ ਗਏ ਸੀਗੇ, ਉਹਨਾਂ ਨੂੰ ਮਿਲੇ ਆ ਜੀ।
ਜੀ।
ਤੇ ਉਹਨਾਂ ਨੂੰ ਗੀਤ ਸੁਣਾਏ, ਕਾਫੀ ਵਧੀਆ ਲੱਗੇ ਉਹਨਾਂ ਨੂੰ। ਸ਼ੈਰੀ ਮਾਨ ਜੀ ਵਾਸਤੇ ਲਿਖਿਆ, ਉਹਨਾਂ ਨੇ ਪਸੰਦ ਵੀ ਕੀਤਾ।
ਜੀ।
ਉਹ ਕਹਿੰਦੇ ਵੀ ਕੋਈ ਨਹੀਂ, ਆਪਾਂ ਅਗਾਂਹ ਫਿਲਮਾਂ 'ਚ ਲਵਾਂਗੇ।
ਜੀ।
ਤੇ ਕਾਫੀ ਟਾਈਮ ਹੋ ਗਿਆ, ਸੱਤ ਅੱਠ ਸਾਲ ਹੋ ਗਏ ਆ, ਚੌਵੀ ਚੱਲਦਾ ਵਾ, ਮੇਰੇ ਖਿਆਲ ਸੋਲਾਂ ਦੀ ਗੱਲ ਹੈ।
ਜੀ।
ਤੇ ਪਰ ਉਹਨਾਂ ਨੇ ਉੱਧਰੋਂ ਹੁਣ ਕੋਈ ਹੁੰਗਾਰਾ ਨਹੀਂ ਆਇਆ, ਬਸ ਲਾਰਾ ਰਹਿ ਗਿਆ।
ਵੱਡੇ ਕਲਾਕਾਰ ਜੀ।
ਤੇ ਚਲੋ ਕੋਈ ਗੱਲ ਨਹੀਂ, ਜੋ ਉਹਨਾਂ ਲਈ ਲਿਖਿਆ ਸੀ ਉਹਨਾਂ ਨੂੰ ਸੁਣਾਇਆ, ਉਹਨਾਂ ਨੂੰ ਪਸੰਦ ਵੀ ਆਇਆ, ਉਹ ਚੀਜ਼ ਮੈਂ ਦੱਸ ਦਿੰਦਾ। ਇੰਨੀ ਸੋਹਣੀ ਵੀ ਨਾ ਤੂੰ ਜਿੰਨਾ ਮਾਣ ਕਰਦੀ, ਇੰਨੀ ਸੋਹਣੀ ਵੀ ਨਾ ਤੂੰ ਜਿੰਨਾ ਮਾਣ ਕਰਦੀ। ਵੱਡੇ ਵੱਡਿਆਂ ਦੇ ਮਾਣ ਇੱਥੇ, ਵੱਡਿਆਂ ਦੇ ਮਾਣ ਇੱਥੇ ਟੁੱਟੇ ਨੇ। ਇੰਨਾ ਮਾੜਾ ਵੀ ਨਾ ਮੈਂ ਜਿੰਨਾ ਸੋਚ ਲਿਆ ਤੈਂ, ਇੰਨਾ ਮਾੜਾ ਵੀ ਨਾ ਮੈਂ ਜਿੰਨਾ ਸੋਚ ਲਿਆ ਤੈਂ। ਸਾਹ ਬਣ ਕੇ ਤੈਂ ਸਾਡੇ ਸਾਹ, ਬਣ ਕੇ ਤੈਂ ਸਾਡੇ ਸਾਹ ਲੁੱਟੇ ਨੇ। ਇੰਨੀ ਸੋਹਣੀ ਵੀ ਨਾ ਤੂੰ ਜਿੰਨਾ ਮਾਣ ਕਰਦੀ।
ਬਹੁਤ ਸੋਹਣੇ। ਮੈਂ ਚਾਹੁੰਦਾ ਹਾਂ ਕਿ ਦਰਸ਼ਕਾਂ ਨੂੰ ਆਪਣਾ ਮੋਬਾਈਲ ਨੰਬਰ ਜ਼ਰੂਰ ਦਿਓ, ਜੋ ਕਿ ਤੁਹਾਡੀ ਸਪੋਰਟ ਦੇ ਵਿੱਚ ਆਉਣਾ ਚਾਹੁੰਦੇ ਨੇ।
ਜੀ ਜ਼ਰੂਰ ਜੀ। ਮੇਰਾ ਫੋਨ ਨੰਬਰ ਹੈ ਜੀ ਸਤੱਤਰ ਸਤਾਰਾਂ ਛੱਤੀ ਛੱਬੀ ਛੱਤੀ, seven seven one seven three six two six three six, Gulshan Saroi. ਜੇ ਕਿਸੇ ਨੂੰ ਵੀ ਚੰਗਾ ਲੱਗਿਆ, ਮੇਰੀ ਲਿਖਤ ਚੰਗੀ ਲੱਗਦੀ ਹੈ ਜਾਂ ਮੇਰਾ ਗਾਈ ਚੰਗਾ ਲੱਗਦਾ ਹੈ, ਜੇ ਕੋਈ ਸਪੋਰਟ ਨੂੰ ਹੈ ਤਾਂ ਜ਼ਰੂਰ ਮੇਰੇ ਵੀਰ ਮੈਨੂੰ ਸਪੋਰਟ ਕਰਨਗੇ, ਸਪੋਰਟ ਕਰਨ ਪਲੀਜ਼, ਰਿਕੁਐਸਟ ਹੀ ਹੈ।
ਜੀ।
ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੀ ਆ, ਬੇਸੁਰੇ ਬੇਢੰਗੇ ਬਹੁਤ ਚੱਲ ਰਹੇ ਨੇ। ਆਪਾਂ ਉਹਨਾਂ ਨੂੰ ਬਹੁਤ ਸ਼ੇਅਰ ਕਰਦੇ ਹਾਂ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ। ਬਾਈ ਦੀ ਆਵਾਜ਼, ਬਾਈ ਦੀ ਲਿਖਤ ਤੁਹਾਡੇ ਰੂਬਰੂ ਕਰਵਾ ਦਿੱਤੀ ਆ। ਤੇ ਕੈਮਰਾਮੈਨ ਸੁਨੀਲ ਦੇ ਨਾਲ ਮੈਂ ਹਰਪਾਲ ਸਿੰਘ ਰਠੌਰ, ਤੁਸੀਂ ਦੇਖ ਰਹੇ ਹੋ Pinda di awaj। ਸਤਿ ਸ਼੍ਰੀ ਅਕਾਲ।